ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਅੱਲਾ ਹਾਫਿਜ਼। ਸਾਡੇ ਭਾਰਤ ਦੇ ਵਿੱਚ ਇੱਕ ਸਟੇਟ ਸੀ ਵਿਜੈਨਗਰ। ਵਿਜੈਨਗਰ ਦਾ ਰਾਜਾ ਸੀ ਕ੍ਰਿਸ਼ਨ ਦੇਵ ਰਾਇਆ ਅਤੇ ਇਹਦਾ ਜਿਹੜਾ ਇੱਕ ਮੰਤਰੀ ਸੀ ਸਭ ਤੋਂ ਬੁੱਧੀਮਾਨ, ਅੱਜ ਵੀ ਉਹਦੇ 'ਤੇ ਸੀਰੀਅਲ ਬਣਦੇ ਆ, ਫਿਲਮਾਂ ਬਣਦੀਆਂ, ਉਹ ਸੀ ਤੇਨਾਲੀ ਰਾਮ। ਤੇਨਾਲੀ ਰਾਮ ਬਹੁਤ ਹੀ ਚਤੁਰ, ਸਿਆਣਾ, ਬੁੱਧੀਮਾਨ ਮੰਤਰੀ ਸੀ ਅਤੇ ਕ੍ਰਿਸ਼ਨ ਦੇਵ ਰਾਏ ਜਿਹੜਾ ਉਹ ਐਸ਼ ਪ੍ਰਸਤ, ਥੋੜ੍ਹਾ ਜਿਹਾ ਉਹ ਖਾਣ ਪੀਣ ਦਾ ਸ਼ੌਕੀਨ ਸੀ ਅਤੇ ਉਹ ਦੇਖਦੇ ਦੇਖਦੇ ਮਤਲਬ ਕਿ ਉਹਦੇ ਵਿੱਚ ਮੋਟਾਪਾ ਆਉਣ ਲੱਗ ਪਿਆ। ਮੋਟਾ ਮੋਟਾਪਾ ਆਉਣ ਦੇ ਨਾਲ ਉਹਦੇ ਵਿੱਚ ਬਿਮਾਰੀਆਂ ਵੱਧ ਗਈਆਂ ਅਤੇ ਉਸ ਵੇਲੇ ਦੇ ਜਿਹੜੇ ਵੈਦ ਸੀਗੇ ਉਹ ਸਾਰੇ ਬੁਲਾਏ ਗਏ ਉਹਨੂੰ ਠੀਕ ਕਰਨ ਦੇ ਲਈ ਉਹਨਾਂ ਬਿਮਾਰੀਆਂ ਨੂੰ, ਕਿਉਂਕਿ ਉਹ ਸੁਸਤ ਰਹਿੰਦਾ ਸੀ, ਨੀਂਦ ਆਉਂਦੀ ਰਹਿੰਦੀ ਸੀ, ਤੁਰਨੇ ਫਿਰਨੇ ਵਿੱਚ ਮੁਸ਼ਕਲ ਆਉਂਦੀ ਸੀ, ਗੋਡੇ ਉਹਦੇ ਖੜ੍ਹਨ ਲੱਗ ਪਏ ਸੀਗੇ। ਅਤੇ ਵੈਦਾਂ ਨੇ ਕਿਹਾ ਕਿ ਇਹਦਾ ਸਾਰਿਆਂ ਦਾ ਇੱਕੋ ਇੱਕ ਇਲਾਜ ਆ ਕਿ ਤੁਹਾਡਾ ਜਿਹੜਾ ਤੁਹਾਨੂੰ ਖਾਣ ਪੀਣ ਦੇ ਵਿੱਚ ਸੁਧਾਰ ਕਰਨਾ ਚਾਹੀਦਾ, ਤੁਹਾਡਾ ਮੋਟਾਪਾ ਜਿਹੜਾ ਇਹਦਾ ਮੇਨ ਕਾਰਨ ਆ ਅਤੇ ਤੁਸੀਂ ਖਾਣਾ ਪੀਣਾ ਘੱਟ ਕਰੋ, ਹੈ ਨਾ। ਪਰ ਉਹ ਤਾਂ ਰਾਜਾ ਸੀ, ਉਹ ਕਿੱਥੇ ਮੰਨਣ ਵਾਲਾ ਸੀ। ਉਹਨੇ ਕਿਹਾ ਕਿ ਨਹੀਂ, ਮੈਨੂੰ ਤੁਸੀਂ ਇੱਦਾਂ ਹੀ ਇਲਾਜ ਕਰੋ, ਇਹਦਾ ਮਤਲਬ ਕਿ ਜੇ ਤੁਸੀਂ ਮੇਰਾ ਇਲਾਜ ਨਹੀਂ ਕਰ ਸਕਦੇ, ਤੁਸੀਂ ਵਧੀਆ ਵੈਦ ਨਹੀਂ ਹੈਗੇ। ਤੁਸੀਂ ਜਾਂ ਤਾਂ ਮੈਨੂੰ ਠੀਕ ਕਰ ਦਿਓ, ਨਹੀਂ ਤਾਂ ਸਜ਼ਾ ਲਈ ਤਿਆਰ ਰਹੋ। ਹੁਣ ਵੈਦ ਜਿਹੜੇ ਸਾਰੇ ਪਰੇਸ਼ਾਨ ਹੋ ਗਏ। ਵੈਦਾਂ ਨੇ ਤੇਨਾਲੀ ਰਾਮ ਕੋਲ ਜਾ ਕੇ ਸਾਰੀ ਗੱਲਬਾਤ ਦੱਸੀ ਉਹਨੂੰ ਅਤੇ ਤੇਨਾਲੀ ਰਾਮ ਬਹੁਤ ਸਿਆਣਾ ਸੀ। ਉਹਨੇ ਕੀ ਕੀਤਾ ਕਿ ਉੱਥੇ ਦਾ ਜਿਹੜਾ ਸਭ ਤੋਂ ਵੱਡਾ ਜੋਤਸ਼ੀ ਸੀਗਾ ਉਹਨੂੰ ਬੁਲਾ ਕੇ ਉਹਦੇ ਨਾਲ ਸਾਰੀ ਸਲਾਹ ਕੀਤੀ ਅਤੇ ਉਹਨੂੰ ਰਾਜੇ ਕੋਲ ਭੇਜ ਦਿੱਤਾ। ਹੁਣ ਜੋਤਸ਼ੀ ਜਿਹੜਾ ਰਾਜੇ ਕੋਲ ਜਾ ਕੇ ਉਹਨੂੰ ਕਹਿੰਦਾ ਆ ਕਿ ਹੇ ਰਾਜਨ, ਤੂੰ ਤੇਰੀ ਜਿਹੜੀ ਕੁੰਡਲੀ ਆ ਉਹ ਉਹ ਦੱਸਦੀ ਆ ਕਿ ਤੂੰ ਇੱਕ ਮਹੀਨੇ ਬਾਅਦ ਮਰ ਜਾਣਾ, ਦੁਨੀਆ 'ਤੇ ਨਹੀਂ ਰਹਿਣਾ ਹੈਗਾ। ਰਾਜਾ ਇੱਕਦਮ ਘਬਰਾ ਜਾਂਦਾ ਆ। ਹੁਣ ਮੌਤ ਦੀ ਖਬਰ ਜਿਹੜੀ ਆ ਉਹ, ਇੱਕ ਤਾਂ ਉਹ ਰਾਜਾ ਇੱਕ ਐਡਾ ਬੜਾ ਉਹ ਪਰਜਾ ਦਾ ਮਾਲਕ ਆ ਅਤੇ ਐਨੀ ਧਨ ਦੌਲਤ ਜਾਇਦਾਦ ਸਭ ਕੁਛ ਹੈਗਾ ਉਹਦੇ ਕੋਲ, ਪਰ ਆਹ ਜਿਹੜੀ ਖਬਰ ਆ ਉਹਨੂੰ ਬਹੁਤ ਪਰੇਸ਼ਾਨ ਕਰਦੀ ਆ। ਉਹਨੂੰ ਤੁਰੰਤ ਜੋਤਸ਼ੀ ਨੂੰ ਕਹਿੰਦਾ ਕਿ ਜੇ ਤੇਰੀ ਖਬਰ ਝੂਠੀ ਹੋਈ, ਜੋ ਤੂੰ ਮੈਨੂੰ ਕਿਹਾ, ਜੋ ਤੂੰ ਮੇਰੀ ਮੇਰੇ ਬਾਰੇ ਭਵਿੱਖਬਾਣੀ ਕੀਤੀ ਆ, ਜੇ ਇਹ ਝੂਠੀ ਹੋਈ ਤਾਂ ਤੂੰ ਹੈ ਨਹੀਂ, ਮਤਲਬ ਕਿ ਤੈਨੂੰ ਮੌਤ ਦੀ ਸਜ਼ਾ ਮਿਲੂਗੀ। ਜੋਤਸ਼ੀ ਕਹਿੰਦਾ ਠੀਕ ਹੈ ਜੀ। ਹੁਣ ਜਦੋਂ ਉਹ ਠੀਕ ਹੈ ਕਹਿੰਦਾ, ਰਾਜਾ ਹੋਰ ਵੀ ਘਬਰਾ ਜਾਂਦਾ ਅੰਦਰੋਂ। ਹੌਲੀ ਹੌਲੀ ਦਿਨ ਬੀਤਦੇ ਆ, ਮਹੀਨਾ ਪੂਰਾ ਹੋ ਜਾਂਦਾ ਆ, ਪਰ ਰਾਜਾ ਸਹੀ ਸਲਾਮਤ ਹੁੰਦਾ ਆ। ਜੋਤਸ਼ੀ ਨੂੰ ਫੇਰ ਸੱਦਿਆ ਜਾਂਦਾ। ਦਰਬਾਰ ਦੇ ਵਿੱਚ ਸਾਰੇ ਹੁੰਦੇ ਆ, ਮੰਤਰੀ ਵੀ ਹੁੰਦੇ, ਤੇਨਾਲੀ ਰਾਮ ਵੀ ਉੱਥੇ ਆ। ਜੋਤਸ਼ੀ ਨੂੰ ਕਹਿੰਦਾ ਕਿ ਦੇਖ, ਤੂੰ ਝੂਠੀ ਭਵਿੱਖਬਾਣੀ ਕੀਤੀ ਆ, ਕਿ ਮੈਂ ਜਿੰਦਾ ਹਾਂ, ਮਹੀਨਾ ਮਹੀਨੇ ਤੋਂ ਉੱਪਰ ਹੋ ਗਿਆ, ਮੈਂ ਜਿੰਦਾ ਹਾਂ, ਤੂੰ ਭਵਿੱਖਬਾਣੀ ਕੀਤੀ ਸੀ ਕਿ ਮੈਂ ਮਹੀਨੇ ਬਾਅਦ ਮਰ ਜਾਣਾ, ਹੁਣ ਤੈਨੂੰ ਜਿਹੜੀ ਆ ਉਹ ਸਜ਼ਾ ਮਿਲੇਗੀ ਇਸ ਚੀਜ਼ ਦੀ। ਜੋਤਸ਼ੀ ਹੱਸ ਪੈਂਦਾ ਆ, ਤੇਨਾਲੀ ਰਾਮ ਵੱਲ ਦੇਖਦਾ, ਤੇਨਾਲੀ ਰਾਮ ਵੀ ਹੱਸਣ ਲੱਗ ਪੈਂਦਾ। ਕਹਿੰਦਾ, ਰਾਜਨ, ਤੁਸੀਂ ਜਰਾ ਸ਼ੀਸ਼ੇ ਵਿੱਚ ਦੇਖੋ ਆਪਣੇ ਆਪ ਨੂੰ। ਸਾਹਮਣੇ ਸ਼ੀਸ਼ਾ ਸੀ, ਉਹਦੇ ਵਿੱਚ ਜਦੋਂ ਦੇਖਿਆ ਗਿਆ, ਰਾਜਾ ਦੇਖਦਾ ਆਪਣੇ ਆਪ ਨੂੰ, ਉਹ ਬਹੁਤ ਜ਼ਿਆਦਾ ਪਤਲਾ ਹੋ ਗਿਆ ਹੁੰਦਾ, ਫਿੱਟ ਹੋ ਗਿਆ ਹੁੰਦਾ ਅਤੇ ਉਹਨੂੰ ਕਾਫੀ ਬਿਮਾਰੀਆਂ ਵੀ ਉਹਦੀਆਂ ਠੀਕ ਹੋ ਗਈਆਂ ਹੁੰਦੀਆਂ ਆਪਣੇ ਆਪ ਹੀ। ਜੋਤਸ਼ੀ ਨੇ ਦੱਸਿਆ ਕਿ ਮੈਂ ਇਹ ਤੇਨਾਲੀ ਰਾਮ ਦੇ ਕਹਿਣ 'ਤੇ ਕੀਤਾ ਕਿ ਤੁਹਾਨੂੰ ਠੀਕ ਕਰਨ ਲਈ ਹੋਰ ਕੋਈ ਨਹੀਂ ਸੀਗਾ, ਤਰੀਕਾ ਨਹੀਂ ਸੀਗਾ। ਤੁਸੀਂ ਆਪਣੀ ਮਰਨੇ ਦਾ ਡਰ ਇਸੇ ਚੀਜ਼ ਨੂੰ ਮੁੱਖ ਰੱਖ ਕੇ ਹੀ ਤੁਸੀਂ ਖਾਣਾ ਪੀਣਾ ਛੱਡਣਾ ਸੀਗਾ, ਆਪਣੇ ਆਪ ਨੂੰ ਫਿੱਟ ਕਰਨਾ ਸੀਗਾ। ਮਤਲਬ ਕਿ ਤੁਸੀਂ ਫਿਕਰ ਦੇ ਵਿੱਚ, ਖਾਣ ਪੀਣ ਦੇ ਵਿੱਚ ਸੁਧਾਰ ਕੀਤਾ ਅਤੇ ਤੁਸੀਂ ਜਿਹੜੇ ਆ ਉਹ ਅੱਜ ਸਹੀ ਹੋ ਗਏ ਆ। ਸੋ ਇਸ ਕਹਾਣੀ ਦਾ ਮਤਲਬ ਸਿਰਫ ਇੰਨਾ ਕਿਹਾ ਕਿ ਜਦੋਂ ਸਾਨੂੰ ਜਿਹੜਾ ਉਹ ਬਹੁਤ ਵੱਡਾ ਡਰ ਜ਼ਿੰਦਗੀ ਦੇ ਵਿੱਚ ਹੋਵੇ ਅਤੇ ਅਸੀਂ ਆਪਣੇ ਆਪ ਦਾ ਸੁਧਾਰ ਕਰਨ ਲੱਗ ਪੈਂਦੇ ਹਾਂ। ਛੋਟੀਆਂ-ਮੋਟੀਆਂ ਚੀਜ਼ਾਂ ਨੂੰ ਆਪਾਂ ਇਗਨੋਰ ਮਾਰਦੇ ਹਾਂ, ਕੋਈ ਗੱਲ ਨਹੀਂ, ਹੁੰਦਾ ਰਹੂ। ਪਰ ਜਦੋਂ ਮੌਤ ਦੀਂਹਦੀ ਹੋਵੇ ਸਾਹਮਣੇ, ਜ਼ਿੰਦਗੀ ਖਤਮ ਹੁੰਦੀ ਦੀਂਹਦੀ ਹੋਵੇ, ਸਭ ਕੁਛ ਖਤਮ ਹੁੰਦਾ ਦਿਸਦਾ ਹੋਵੇ, ਫਿਰ ਬੰਦਾ ਜਿਹੜਾ ਹੈ ਉਹ ਆਪਣੇ ਆਪ ਦਾ ਸੁਧਾਰ ਕਰਦਾ। ਪਰ ਬਿਹਤਰ ਇਹ ਆ ਕਿ ਸਾਨੂੰ ਹਮੇਸ਼ਾ, ਕਿਉਂਕਿ ਮਰਨਾ ਤਾਂ ਹਰੇਕ ਨੇ ਹੈਗਾ ਹੀ ਹੈਗਾ ਇੱਕ ਨਾ ਇੱਕ ਦਿਨ, ਇਸ ਕਰਕੇ ਜੋ ਜ਼ਿੰਦਗੀ ਮਿਲੀ ਆ, ਜਿੰਨੇ ਵੀ ਦਿਨ ਹੈਗੇ ਆ, ਉਹਨੂੰ ਖੂਬਸੂਰਤੀ ਦੇ ਨਾਲ ਜੀਵੀਏ, ਉਹਨੂੰ ਤੰਦਰੁਸਤੀ ਦੇ ਨਾਲ ਜਿਹੜਾ ਉਹ ਜੀਵਨ ਬਤੀਤ ਕਰੀਏ, ਫੇਰ ਹੀ ਜਿਹੜਾ ਉਹ ਸਾਡਾ ਦੁਨੀਆ 'ਤੇ ਆਇਆ ਸਫਲਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Thank you, ਰੱਬ ਰਾਖਾ।